ਸਰ ਕੀ ਮਾਮਲਾ ਕੀ ਹੈ?
SI Baljit Singh division number 8 duty ਅਫਸਰ ਸੀ ਅੱਜ। ਇੱਕ ਜੀਪ ਗੱਡੀ ਬਲੈਰੋ ਆ ਰਹੀ ਸੀ ਬੜੀ ਤੇਜ਼ ਰਫ਼ਤਾਰ ਨਾਲ ਤੇ ਉਹ ਪਠਾਨਕੋਟ ਚੌਂਕ ਲਾਗੇ ਫੁੱਟਪਾਥ ਤੇ ਸੁੱਤੇ ਹੋਏ ਬੰਦਿਆਂ ਦੇ ਉੱਪਰ ਚੜ ਗਈ ਆ, ਜਿਸ ਦੇ ਨਾਲ ਦੋ ਬੰਦੇ ਡੈਥ ਹੋ ਗਈ ਆ ਮੌਕੇ ਤੇ ਤੇ ਦੋ ਸਖਤ ਜ਼ਖਮੀ ਆ, ਉਹਨਾਂ ਨੂੰ ਸਿਵਲ ਹਸਪਤਾਲ ਪਹੁੰਚਾਇਆ ਗਿਆ ਹੈ। ਬਾਕੀ ਬਣਦੀ ਕਾਰਵਾਈ ਸਵੇਰੇ।
ਜਿਹੜੇ ਬੰਦੇ ਦੀ ਡੈਥ ਹੋਈ ਹੈ, ਉਹਨਾਂ ਦੀ ਪਛਾਣ ਹੋਈ ਹੈ ਕੌਣ ਨੇ ਜਿਹੜੇ ਦੋ ਬੰਦੇ ਘਾਇਲ
ਨਹੀਂ ਅਜੇ ਕੋਈ ਪਛਾਣ ਨਹੀਂ ਹੋਈ।
ਇਹ ਕਿਹੜੇ ਕਿਹੜੀ ਗੱਡੀ ਤੋਂ ਲੈ ਗੱਡੀ ਆ ਰਹੀ ਸੀ, ਕਿੱਧਰੋਂ ਆ ਰਹੀ ਸੀ, ਕਿੱਧਰ ਜਾ ਰਹੀ ਸੀ?
ਹੋਏ ਨੇ?
ਗੱਡੀ ਇਹ ਪਠਾਨਕੋਟ ਚੌਂਕ ਵੱਲੋਂ ਆ ਰਹੀ ਸੀ, ਇਧਰੋਂ ਪਠਾਨਕੋਟ ਵੱਲੋਂ ਤੇ ਸ਼ਹਿਰ ਵਿੱਚ ਐਂਟਰੀ ਕਰਨ ਲੱਗੀ ਸੀ।
ਜੀ ਜੀ,
ਸਰ ਜਿੱਦਾਂ ਤੇ ਲੋਕਾਂ ਦਾ ਕਹਿਣਾ ਕਿ ਪੁਲਿਸ ਲੇਟ ਪਹੁੰਚੀ ਆ ਕੋਈ।
ਨਹੀਂ, ਪੁਲਿਸ ਤੇ ਵੀ ਜਦੋਂ ਮੌਕਾ ਤਲਾਹ ਮਿਲੀ ਮੌਕੇ ਤੇ ਆ ਗਈ।
ਤੇ ਗੱਲ ਦੇਖੀ ਜਾ- ਅਹ ਦੇਖਿਆ ਜਾਂਦਾ ਕਿੱਦਾਂ ਇੰਨੀ ਤੇਜ਼ ਦੇ ਨਾਲ ਆਇਆ ਵਾ।
ਇਹ ਡਰਾਈਵਰ ਦੀ ਗਲਤੀ ਆ, ਉਹ ਬਹੁਤ ਤੇਜ਼ ਰਫ਼ਤਾਰ ਸੀ, ਫੁੱਟਪਾਥ ਤੇ ਬੰਦੇ ਸੁੱਤੇ ਸੀ ਉਹਨਾਂ
ਜੀ
ਜਿਹੜਾ ਡਰਾਈਵਰ
ਉੱਤੇ ਚੜ੍ਹ ਗਈ।
ਡਰਾਈਵਰ ਫੜਿਆ ਗਿਆ
ਹਿਰਾਸਤ ਚ ਲਿੱਤਾ ਡਰਾਈਵਰ ਕੀ ਨਾਮ ਹੈ ਉਹਦਾ, ਕਿੱਥੇ ਦਾ ਰਹਿਣ ਵਾਲਾ?
ਡਰਾਈਵਰ ਫੜ ਲਿਆ। ਅਜੇ ਨਾਮ ਮੈਂ ਦੁਬਾਰਾ ਪੁੱਛ ਕੇ ਦੱਸਾਂਗਾ, ਅਜੇ ਮੈਨੂੰ ਨਾਮ ਬਾਰੇ ਨਹੀਂ ਪਤਾ।
ਤਾਂ ਡਰਿੰਕ ਡਰੂੰਕ ਕੀਤੀ ਹੋਈ ਸੀ, ਨਸ਼ਾ ਕੋਈ ਡਰਾਈਵਰ?
ਇਹਦੇ ਬਾਰੇ ਵੀ ਮੈਂ ਕੁਝ ਨਹੀਂ ਕਹਿ ਸਕਦਾ ਵੀ ਸ਼ਰਾਬ ਪੀਤੀ ਕਿ ਨਹੀਂ ਪੀਤੀ ਆ ਦੋ ਗੱਡੀਆਂ ਵੀ ਉਹਨਾਂ ਨੇ ਵਿੱਚ।
ਕੋਈ ਗੱਡੀਆਂ ਦਾ ਵੀ ਹੈ ਹਾਦਸਾ ਐਕਸੀਡੈਂਟ
ਜਿਹੜੇ ਦੋ ਬੰਦੇ ਘਾਇਲ ਹੋਏ ਨੇ ਉਹ ਕੌਣ ਨੇ, ਉਹਨਾਂ ਦਾ ਪਤਾ ਲੱਗਾ?
ਤੋੜਤੀਆਂ ਉਹ ਬਾਰੇ ਵੀ ਅਜੇ ਸਿਵਲ ਹਸਪਤਾਲ।
ਕਿਹੜੇ ਹਸਪੀਟਲ ਪਹੁੰਚਾਇਆ ਉਹਨਾਂ ਨੂੰ?
ਸਰ ਇੱਕ ਗੱਲ ਕਰੀਏ ਕਿਹੜੇ ਫੁੱਟਬਾਲ ਤੇ ਕੀ ਬੈਠੇ ਹੋਏ ਸੀ ਜਾਂ
ਸਿਵਲ ਹਸਪਤਾਲ ਤੋਂ।
ਇਹ ਫੁੱਟਬਾਲ ਤੇ ਸੁੱਤੇ ਪਏ ਸੀ ਬੰਦੇ ਹਾਂ
ਸੁੱਤੇ ਪਏ ਦੇ ਉੱਤੇ ਚੜਾ?
ਸਰ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਤੇ ਸਵੇਰੇ ਜੋ ਵੀ ਕਾਰਵਾਈ ਬਣਦੀ ਕਰਾਂਗੇ ਜੀ ਠੀਕ।